ਜਿਵੇਂ ਕਿ ਆਪ ਜੀ ਨੂੰ ਪਤਾ ਕਿ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸੰਕਲਪ ਪਿਆ ਜੁਧ ਨਸ਼ਿਆਂ ਵਿਰੁੱਧ ਉਸ ਦੀ ਪੂਰਤੀ ਵਾਸਤੇ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੀ ਨਸ਼ਿਆਂ ਵਿਰੋਧ ਜੰਗ ਜਿਹੜੀ ਆ ਉਹ ਹੋਰ ਤੇਜ਼ ਕੀਤੀ ਜਾਵੇ ਉਸ ਦੇ ਵਾਸਤੇ ਸਾਡੇ ਸੀਆਈਏ 2 ਐਸਆਈ ਰਵੀ ਕੁਮਾਰ ਤੇ ਉਹਨਾਂ ਦੀ ਜੀ ਵੱਲੋਂ ਬਹੁਤ ਅੱਛਾ ਕੰਮ ਕੀਤਾ ਵਾ ਜੋ ਉਹਨਾਂ ਨੇ ਦੋ ਦੋਸ਼ੀ ਸਤਨਾਮ ਸਿੰਘ ਸੱਤਾ ਤੇ ਅਮਨਦੀਪ ਸਿੰਘ ਇਹ ਗ੍ਰਿਫਤਾਰ ਕੀਤੇ ਆ ਇਹਨਾਂ ਪਾਸੋਂ 2 ਕਿਲੋ ਫੀਮ ਬਰਾਮਦ ਹੋਈ ਆ ਤੇ 4,70,000 ਡਰੱਗ ਮਨੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਇਕੱਠੀ ਕੀਤੀ ਸੀ ਉਹ ਵੀ ਬਰਾਮਦ ਹੋਈ ਆ ਇਸ ਸੰਬੰਧੀ ਮਕਦਮਾ ਨੰਬਰ 35 ਥਾਣੇ ਸੀ ਡਿਵੀਜ਼ਨ ਅਰਧ ਕੀਤਾ ਆ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਤੇ ਪੇਸ਼ ਅਦਾਲਤ ਕੀਤਾ ਗਿਆ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਨੇ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਆਂ ਕਿੰਨ ਕਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਗਾੜੀ ਇਹਨਾਂ ਨੇ ਕਿੰਨਾ ਨੂੰ ਇਹ ਫੀਸ ਵੇਚੀ ਸਰ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਆ ਜੀ ਇੱਥੇ ਪਹਿਲਾਂ ਵੀ ਅਖੀਨ ਦਾ ਪਰਚਾ ਗਰਜਿਆ ਜੋ ਇਹ ਰਿਸਮੈਟ ਆ ਤੇ ਜਿਹੜਾ ਅਮਨਦੀਪ ਸਿੰਘ ਆ ਇਹ ਆਪਣਾ ਕਾਰੋਬਾਰ ਕਰਦਾ ਕਿੰਨੀ ਹੈ ਸਰ ਇਹ ਸਤਨਾਮ ਸਿੰਘ ਦੀ ਉਮਰ ਕਰੀ 50 ਸਾਲ ਆ ਤੇ ਜਿਹੜਾ ਅਮਨਦੀਪ ਆ ਇਹ ਘੱਟ ਉਮਰ ਦਾ ਸਰ ਜਿੰਨਾ ਸਰਕਾਰ ਦੇ ਹੈਗਾ ਕਿ ਮਸਲੇ ਨੂੰ ਖਤਮ ਕਰਨਾ ਜਿਹੜੇ ਬਾਜ਼ ਨਹੀਂ ਆ ਰਹੇ ਉਹਨਾਂ ਨੂੰ ਕੋਈ ਮਸੀਹ ਦੇਣਾ ਬਾਜ਼ ਨਹੀਂ ਉਹ ਜਾਣ ਤੇ ਜੀ ਕਾਨੂੰਨ ਦਾ ਸਾਹਮਣਾ ਕਰਨੀ ਤਿਆਰ ਹੋਣ ਜਾਂ ਉਹ ਸੁਧਰ ਜਾਣ ਤੇ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰੋ ਸਰ ਹੁਣ ਕੀ ਕਾਰਵਾਈ ਕੀਤੀ ਜਮਨ ਇਹਨਾਂ ਦੋਆਂ ਤੇ ਜੀ ਕੇਸ ਦਰਜ ਕੀਤਾ ਵਾ ਔਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਵਾ ਇਹਨਾਂ ਤੇ ਮੁਕੱਦਮਾ ਚੱਲੇਗਾ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ ਸਰ ਪਤਾ ਲੱਗ ਸਕਿਆ ਜੀ ਇਹ ਪੀਨ ਕਿੱਥੋਂ ਲਿਆਦੇ ਸੀ ਇਹ ਇਹ ਜੋ ਪਤਾ ਲੱਗਾ ਕਿ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ ਫਿਰ ਵੀ ਅਸੀਂ ਇਹਦੀ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਅੱਗੇ ਥੋੜਾ ਹੀ ਕਰਦੇ ਹੋਰ ਅਸੀਂ ਕਰ ਰਹੇ ਜੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਦਾ ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਇਹ ਹੁਣ ਜਿਹੜਾ ਜੀ ਸੁਨਾਮ ਸਿੰਘ ਹੈ ਤੇ ਪਹਿਲਾਂ ਵੀ 2 ਸਾਲ ਪਿੱਛੋਂ 2.5 ਕਿਲੋ ਟੀਮ ਦਾ ਪਰਚਾ ਦਰਜ ਹੋਇਆ ਸੀ ਠੀਕ ਠੀਕ ਹੈ ਸਰ